ਆ ਜਿਹੜੀ ਲੜਾਈ ਸੀ ਆ ਝਾੜੂ ਵਾਲਿਆਂ ਦਾ ਆਮ ਆਦਮੀ ਪਾਰਟੀ ਤੇ ਕਾਲੀ ਦਲ ਦੇ ਵਿੱਚ ਨਹੀਂ ਸੀ ਆ ਪੰਜਾਬ ਪੁਲਿਸ ਤੇ ਕਾਲੀ ਦਲ ਦੇ ਵਿੱਚ ਸੀ ਐਕਟਿਵ ਤੇ ਜਿੱਤ ਗਏ ਪੁਲਸ ਵਾਲੇ ਪਰ ਇਹਨਾਂ ਦੇ ਜਿਹੜੇ ਕਮਾਂਡਰ ਹੈ ਜਿੰਨਾ ਕਰਕੇ ਇਹਨਾਂ ਨੇ ਪੰਗੇ ਲਿੱਤੇ ਐ ਉਹਨਾਂ ਨੂੰ ਸਮਝਣਾ ਪੈਣਾ ਹੈ ਕਿ ਕਿੱਦਾਂ ਵੱਡਾ ਗੁਨਾਹ ਕੀਤਾ ਤੁਸੀਂ ਮੈਂ ਹੈਰਾਨ ਐ ਜਿਹੜੀ ਐਸਐਸਪੀ ਬਦਲੀ ਗਈ ਸੀ ਉਹ ਤਾਂ ਐ ਕੰਮ ਕਰਨੀ ਸੀ ਜਿਵੇਂ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦੀ ਇੱਕ ਇੱਥੇ ਦੋ ਐਸਐਚਓ ਐ ਇੱਕ ਗੁਰਚਰਨ ਸਿੰਘ ਐ ਇੱਕ ਸੀਐਨਚਾਰਜ ਪ੍ਰਭਜੀਤ ਸਿੰਘ ਐ ਇੱਕ ਇਹਨਾਂ ਨੇ ਰੱਖਿਆ ਆਪਣਾ ਸ਼ੂਟਰ ਐਸਪੀ ਰਿਪੂਜਿਤ ਪੰਨਜੀਤ ਸਿੰਘ ਕੀ ਐ ਰਿਪੂ ਦਪਨ ਸਿੰਘ ਐ ਉਹਨੇ ਹੁਕਮ ਉੱਥੇ ਕੇਜਰੀਵਾਲ ਨੇ ਦੋ ਬੰਦੇ ਬਿਠਾਏ ਫਿਰ ਚੱਲ ਪੈਂਦੇ ਆ ਉੱਥੇ ਡੀਜੀਪੀ ਇਹਨਾਂ ਦਾ ਇੰਟੈਲੀਜੈਂਸੀ ਤੇ ਐਸਬੀ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ ਇਹਨੂੰ ਚੱਕ ਲਓ ਇਹਨੂੰ ਚੱਕ ਲਓ ਮੈਂ ਪੁੱਛਣਾ ਚਾਹਣਾ ਕਿਤੇ ਕੋਈ ਕਾਂਗਰਸ ਵਰਕਰ ਚੱਕਿਆ ਐਸ ਇਲੈਕਸ਼ਨ ਵਿੱਚ ਕੋਈ ਭਾਜਪਾ ਨੇ ਚੱਕਿਆ ਜਾਂ ਕਿਸੇ ਉਹ ਜਿਹੜਾ ਨਵਾਂ ਚੁੱਲਾ ਦਲ ਵਾਲੇ ਸੀ ਉਹਨਾਂ ਦਾ ਕੋਈ ਛੱਕਿਆ ਕੱਲਾ ਕਾਲੀ ਦਲ ਉਹ ਸੋਚਦੇ ਆ ਕਿ ਕਾਲੀਆਂ ਨੂੰ ਡਰਾ ਲਵਾਂਗੇ ਕਿੰਨਾ ਡਰਾ ਲਵਾਂਗੇ ਅਕਾਲੀ ਡਰਨ ਵਾਲੇ ਆ ਅਕਾਲੀਆਂ ਦੇ ਵੀ ਇੰਨਾ ਵੱਡਾ ਸਪਰਿੰਗ ਲੱਗਿਆ ਜਿੰਨਾ ਦਵਾਉਂਗੇ ਉੰਨੀ ਛੇਤੀ ਸ਼ਾਦੀ ਦੇ ਭਜਦੇ ਆ ਕੇ ਮੈਂ ਇਹ ਜਿਹਾ ਇਲੈਕਸ਼ਨ ਨਹੀਂ ਦੇਖਿਆ ਜਿੱਥੇ ਅਫਸਰ ਸ਼ਹੀ ਨੇ ਸ਼ਰਿਆ ਮੰਨਣਾ ਆਪਣਾ ਕੇ ਨਹੀਂ ਤੇ ਇਹੇ ਕੰਮ ਪੰਚਾਇਤੀ ਇਲੈਕਸ਼ਨ ਚ ਹੋ ਜਾਂਦੇ ਸੀ ਕਿਤੇ ਕਿਤੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਤੇ ਕਾਗਜ਼ ਜੁਦਦ ਕਰਦੇ ਹੋ ਦੂਜੇ ਕਰਦੇ ਹੋ ਪਰ ਇਲੈਕਸ਼ਨ ਕਮਿਸ਼ਨ ਦੇ ਥੱਲੇ ਕਲਿਆਣੀ ਜਦੋਂ ਬਦਲੀ ਵੀ ਹੋ ਗਈ ਫਿਰ ਵੀ ਇਹਨੇ ਇਹਨੇ ਥੱਲੇ ਲੱਗੇ ਪਏ ਇਥੋਂ ਦਾ ਪ੍ਰਸ਼ਾਸਨ ਉਹ ਵੀ ਉਹਨਾਂ ਲੋਕਾਂ ਦੇ ਥੱਲੇ ਦਿੱਲੀ ਵਾਲਿਆਂ ਦੇ ਥੱਲੇ ਪਰ ਤੁਸੀਂ ਸਾਰੇ ਬਾਦਰੋ ਜਿਹੜਾ ਇਲੈਕਸ਼ਨ ਤੋਂ ਬਾਅਦ ਹੁਣ ਇਹਨਾਂ ਨੇ ਐਕਟ ਕੀਤਾ ਹੈ ਬੀਬੀਆਂ ਨੂੰ ਘਰੋਂ ਚੱਕਣਾ ਬੰਦ ਆਪਣੇ ਵਰਕਰਾਂ ਦੇ ਪਰਚੇ ਦੇਣੇ ਆਜ ਤੁਹਾਨੂੰ ਦੱਸਦਾ ਹੈ ਕਿ ਪੈਰਾਂ ਥਲੋ ਜ਼ਮੀਨ ਨਿਕਲ ਗਈ ਇਹਨਾਂ ਦੇ ਉਹਨੂੰ ਪਤਾ ਹੈ ਉਹ ਸੋਚਦੇ ਆ ਕਿ ਅਸੀਂ ਹੁਣ ਕਾਲੀ ਦਲ ਦੇ ਮਗਰ ਲੱਗੀਏ ਤੇ ਕਾਲੀ ਦਲ ਦੇ ਲੋਕਾਂ ਨੂੰ ਡਰਾਈਏ ਤੇ ਫਿਰ ਤਾਂ ਸਾ ਗੱਲ ਬੰਦ ਨਹੀਂ ਆ ਤਾਂ ਆ ਗਿਆ ਕਾਲੀ ਦਾ ਲੋਕ ਕੋਈ ਫਰਕ ਨਹੀਂ ਪੈਂਦਾ ਸਾਡੇ ਵਰਕਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਇੱਕ ਮੈਂ ਗੱਲ ਦੇਖੀ ਹੈ ਜਿਹੜਾ ਲੀਡਰ ਪਰਚੇ ਕਰਾਉਂਦਾ ਨਾ ਅਗਲੇ ਇਲੈਕਸ਼ਨ ਚ ਉਹਦੀ ਜਮਾਨ ਜਾਂ ਹੁੰਦੀ ਹੁੰਦੀ ਆ ਮੈਂ ਬਹੁਤ ਹਿਸਟਰੀ ਦੇਖੀ ਹੈ ਮੈਂ ਸਾਰੇ ਅਫਸਰ ਜਿਨ੍ਹਾਂ ਨੇ ਆ ਗਲਤ ਕੰਮ ਕੀਤੇ ਐ ਉਹਨਾਂ ਨੂੰ ਦੱਸਣਾ ਚਾਹਣਾ ਹੈ ਅੱਜ ਦੇ ਬਾਅਦ ਦਿਨ ਗਿਣ ਲੱਗ ਜਿਓ ਮੇਰਾ ਤੁਹਾਡੇ ਨਾਲ ਸੰਗਤ ਦਾ ਵਾਅਦਾ ਜਿਨ੍ਹਾਂ ਅਫਸਰ ਨੇ ਕਾਨੂੰਨ ਤੋੜਿਆ ਜਿਨ੍ਹਾਂ ਤੋੜਿਆ ਉਹਨੂੰ ਵੀ ਪੁਕਤਣਾ ਪੈਣਾ ਹੈ ਉਹਨੂੰ ਪੁਕਤਣਾ ਪੈਣਾ ਕਿਉਂਕਿ ਐ ਨਹੀਂ ਹੈ ਕਿ ਤੁਸੀਂ ਕਾਨੂੰਨ ਤੋੜ ਦਿਓ ਭਾਵੇਂ ਵਰਦੀ ਪਾਈ ਹੈ ਭਾਵੇਂ ਤੁਸੀਂ ਦੂਜੇ ਮਹਿਕਮੇ ਦੇ ਉੱਪਰ ਜੇ ਕਾਨੂੰਨ ਤੋੜਿਆ ਤਾਂ ਤੁਹਾਡੇ ਵਾਸਤੇ ਵੀ ਕਾਨੂੰਨ ਉਨਾਂ ਹੀ ਹੈ ਤੁਹਾਨੂੰ ਵੀ ਉਹਦੇ ਦੈਰੇ 'ਚ ਆਉਣਾ ਪੈਣਾ ਤੇ ਮੈਂ ਤੁਹਾਡਾ ਵਾਅਦਾ ਕਰਨਾ ਚਾਹੁੰਦਾ ਜਿੰਨਾ ਜਿੰਨਾਂ ਨੇ ਕਾਨੂੰਨ ਤੋੜਿਆ ਉਹਨਾਂ ਨੂੰ ਉਸੇ ਕਾਨੂੰਨ ਦੇ ਅਨੁਸਾਰ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਊਗੀ ਇੱਕ ਤਾਂ ਮੇਰਾ ਪਹਿਲਾ ਸੁਨੇਹਾ ਸਾਰਿਆਂ ਨੂੰ ਬੋਲੇ ਸੋਨਿਹਾਲ ਸੋਨਿਹਾਲ ਦੂਜੀ ਗੱਲ ਇਦੇ ਬਾਅਦ ਮੈਂ ਜਿੰਨੇ ਜਿੰਨੇ ਆਪਣੇ ਵਰਕਰਾਂ ਦੇ ਪਰਚੇ ਦਿੱਤੇ ਮੈਂ ਉਹਨਾਂ ਦੇ ਘਰਾਂ 'ਚ ਜਾ ਕੇ ਜਾ ਰਿਹਾ ਸਾਰਿਆਂ ਨੂੰ ਮਿਲ ਕੇ ਪਰਿਵਾਰਾਂ ਨੂੰ ਤੀਜੀ ਗੱਲ ਮੈਂ ਮਿੱਡੂ ਖੇੜਾ ਸਾਹਿਬ ਕਿੱਥੇ ਆਹ ਸਾਡੇ ਮੇਰੇ ਲੰਬੀ ਹਲਕੇ ਤੋਂ ਸਾਡੇ ਪਰਿਵਾਰ ਦੇ ਜੀ ਹੈ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਆ ਮੈਂ ਇਹਨਾਂ ਦੀ ਡਿਊਟੀ ਲਾ ਕੇ ਜਾ ਰਿਹਾ ਆ ਇੱਥੇ ਰਹਿ ਕੇ ਤੇ ਵਕੀਲ ਸਾਹਿਬ ਦੀ ਕਮੇਟੀ ਬਣਾਤੀ ਐ ਮੈਂ ਸਾਰੇ ਕੇਸ ਤੁਹਾਡੇ ਅਸੀਂ ਲੜਾਂਗੇ ਸਾਰੇ ਗੁਰ ਸੋਨੇਹਾ ਸਤਿ ਸ਼੍ਰੀ ਅਕਾਲ ਥੋੜੀ ਜਵਾਨਤਾ ਵੀ ਅਸੀਂ ਕਰਾਵਾਂਗੇ ਇੱਥੋਂ ਲੈ ਕੇ ਜਿੱਥੇ ਤੱਕ ਵੀ ਜਾਣਾ ਪਏ ਅਕਾਲੀ ਦੇ ਲੜੂਗਾ ਆ ਇੱਥੇ ਤੁਸੀਂ ਆਪਣਾ ਨੰਬਰ ਸਾਰੇ ਕੋਈ ਹਲਕ ਨੂੰ ਪਤਾ ਹੀ ਹੋਣਾ 9780600019 ਆ ਨੋਟ ਕਰ ਲਿਓ ਦਿਨ ਹੋਵੇ ਰਾਤ ਹੋਵੇ ਆ ਨਾਲ ਦੇ ਮੈਨੂੰ ਦੱਸਦੇ ਰਹਿਣਗੇ ਤੇ ਨਾਲ ਦੇ ਨਾਲ ਅਸੀਂ ਜਿੱਥੇ ਜਿੱਥੇ ਕੀ ਕਰਨਾ ਉਹਦੇ ਤੇ ਅਸੀਂ ਕਰਾਂਗੇ ਪਰ ਫਿਕਰ ਨਾ ਕਰਿਓ ਯਾਰ ਪਰਵਾਹ ਨਾ ਕਰਿਓ ਦੂਜੀ ਗੱਲ ਜਿਨੇ ਆਪਣੇ ਸਰਪੰਚ ਨੇ ਆ ਮੈਂ ਉਹਨੂੰ ਬੇਨਤੀ ਕਰਨਾ ਚਾਹਣਾ ਆਪਾਂ ਇਹਨਾਂ ਤੋਂ 1 ਸਾਲ ਦਵਾਨੀ ਨਹੀਂ ਲੈਣੀ ਕੋਈ ਗ੍ਰਾਂਟ ਜਾਂ ਕਿਸੇ ਨਾਲ ਸਰਕਾਰ ਬਣਾ ਕੇ ਆਪਣੀ ਸਰਕਾਰ ਬਣਾ ਕੇ ਪੰਜਾਬ ਤੇ ਲੋਕਾਂ ਦੀ ਸਰਕਾਰ ਬਣਾ ਕੇ ਫਿਰ ਦੱਸੂਗਾ 10 ਗੁਣਾ ਜੋ ਤੁਹਾਨੂੰ ਕਹਿੰਦੇ ਸੋਦ ਵੱਧ ਤੁਹਾਨੂੰ ਲਊਗਾ ਅੱਗੇ ਅੱਜ ਪੰਜਾਬ ਵਿੱਚ ਤੁਹਾਡੇ ਵਰਕਰਾਂ ਦੇ ਹੌਂਸਲੇ ਦੇਖ ਕੇ ਥੋੜੀ ਪਰਫਾਰਮੈਂਸ ਦੇਖ ਕੇ ਮੈਂ ਦੇਖਿਆ ਪੂਰੇ ਪੰਜਾਬ ਦੇ ਅਕਾਲੀ ਵਰਕਰਾਂ 'ਚ ਜੋਸ਼ ਆਇਆ ਸਾਰੀ ਕੌਮ ਵਿੱਚ ਜੋਸ਼ ਆਇਆ ਆ 10 ਸਾਲ ਬਹੁਤ ਖਰਾਬ ਹੋ ਗਏ ਆਪਣੇ ਬਹੁਤ ਪਿੱਛੇ ਚਲੇ ਗਏ ਜਿਹੜੇ ਸੂਬੇ ਆਪਣੇ ਤੋਂ ਬਹੁਤ ਅੱਗੇ ਬਹੁਤ ਪਿੱਛੇ ਹੁੰਦੇ ਸੀ ਅੱਜ ਆਪਣੇ ਤੋਂ ਬਹੁਤ ਅੱਗੇ ਚਲੇ ਗਏ ਤੁਸੀਂ ਦੇਖ ਲਓ ਉੱਤਰ ਪ੍ਰਦੇਸ਼ ਬਿਹਾਰ ਚ ਕਿੰਨੀ ਤਰੱਕੀ ਹੋ ਗਈ ਹੈ ਇੱਥੇ ਰੁਕ ਗਈ 10 ਸਾਲਾਂ ਚ ਕੋ ਇੱਥੇ ਲੁਟੇਰਿਆਂ ਨੇ ਕਬਜ਼ਾ ਕਰ ਲਿਆ ਆ ਹੁਣ ਹੁਣ ਪ੍ਰਚਾਰ ਕਰਦੇ ਫਿਰਦੀ ਹੈ ਗੈਂਗਸਟਰ ਗੈਂਗਸਟਰ ਸਭ ਤੋਂ ਵੱਡਾ ਗੈਂਗਸਟਰ ਕੇਜਰੀ ਵਾਲਾ ਹੈ ਟੈਲੀਫੋਨ ਕਰਕੇ ਫਰੋਤੀਆਂ ਲੈਂਦਾ ਹੈ ਮੇਰੇ ਕੋਲੇ ਇੰਡਸਟਰੀਸਟ ਮੇਰੇ ਕੋਲੇ ਰੀਅਲ اسٹیਟ ਵਾਲਾ ਜਿਹਨਾਂ ਨੂੰ ਟੈਲੀਫੋਨ ਹੁੰਦਾ ਹੈ ਕਿ ਸਾਡੇ ਕੋਲੇ ਕਰੋੜ ਰੁਪਏ ਭੇਜ ਸਾਡੇ ਕੋਲੇ 2 ਕਰੋੜ ਰੁਪਏ ਭੇਜ ਇੱਥੇ ਜਿੰਨੇ ਪੰਜਾਬ ਸਰਕਾਰ ਦੇ ਅਫਸਰ ਬਣੇ ਵੇ ਗੈਂਗਸਟਰ ਬਣੇ ਫਿਰਦੇ ਐ ਇੱਥੇ ਮੈਨੂੰ ਪਤਾ ਹੈ ਇੱਥੇ ਡੀ ਐਫ ਸੀ ਸੀ ਤੁਹਾਡੇ ਜਵਾਲ ਚ ਹਰ ਇੱਕ ਦੁਕਾਨ ਤੇ ਜਾ ਕੇ ਆਉਣੇ ਸੈਂਪਲ ਭਰੇ ਐ ਇਸ ਇਲੈਕਸ਼ਨ ਦੇ ਦੌਰਾਨ ਮੰਡੀ ਬੋਰਡ ਦੇ ਅਬ ਸਮੇਂ ਤੇ ਇਹ ਜੀ ਆਉਣੇ ਸ਼ਹਿਰ ਦੇ ਜਿੰਨੇ ਵਪਾਰੀਆ ਸਾਰਿਆਂ ਦੀ ਕਿਤਾਬਾਂ ਚੱਕ ਕੇ ਲੈ ਕੇ ਗਏ ਐ ਜੋ ਕਰ ਸਕਦੇ ਸੀ ਜੋ ਦਾ ਵਾਪਤ ਹੋਏਦੇ ਸੀ ਉਹਨਾਂ ਨੇ ਵਰਤਿਆ ਪਰ ਜਿਵੇਂ ਹੁਣ ਲੁੱਟਣ ਲੱਗੇ ਐ ਹੁਣ ਜਿੰਨੀਆਂ ਸਰਕਾਰੀ ਜ਼ਮੀਨ ਬਚੀ ਹੈ ਇਹਨਾਂ ਨੇ ਫੈਸਲਾ ਕਰ ਲਿਆ ਕਿ ਉਹ ਸਾਰੀ ਵੇਚ ਦੇਣੀ ਆਪਣੇ ਚਿਹਤਿਆਂ ਨੂੰ ਦਿੱਲੀ ਵਾਲਿਆਂ ਨੂੰ ਸੌਦੇ ਹੋਏ ਪਏ ਆ ਪਰ ਕਾਲੀ ਦਲ ਉਹਨਾਂ ਨੂੰ ਚਤਾਵਨੀ ਦੇਣਾ ਚਾਹੁੰਦਾ ਹੈ ਅਫਸਰ ਸਬਾਨ ਨੂੰ ਵੀ ਕੋਈ ਐਜਾ ਫੈਸਲਾ ਨਾ ਕਰਿਓ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਏ ਜਾਂ ਜਿਹਦੇ ਨਾਲ ਅੱਜ ਦਿੱਲੀ ਵਾਲੇ ਲੁਟੇਰੇ ਉੱਠ ਕੇ ਲੈ ਜਾਣ ਪੈਸਾ ਕਿਉਂਕਿ ਸਾਰੇ ਉਹ ਫੈਸਲੇ ਵੀ ਸਿਰ ਤੋਂ ਪਰਿਕ੍ਰਿਤੀ ਜਾਊਗੀ ਜੇ ਜਿਹੜੇ-ਜਿਹੜੇ ਲੋਕ ਅਫਸਰ ਜਾਂ ਕੋਈ ਵੀ ਜਿਨ੍ਹਾਂ ਦਾ ਹਿੱਸਾ ਜਾਂ ਜਿਨ੍ਹਾਂ ਦੀ ਉਹਦੇ ਕੰਮ 'ਚ ਹਿੱਸਾ ਪਾਊਗਾ ਉਹ ਸਾਰਿਆਂ ਨੂੰ ਕਾਨੂੰਨੀ ਤੌਰ ਤੇ ਭੁਗਤਣਾ ਪਊਗਾ ਕਿਉਂਕਿ ਆ ਜਿਹੜਾ ਸਾਲ ਰਹਿ ਗਿਆ ਝਾੜੂ ਵਾਲਿਆਂ ਨੂੰ ਪਤਾ ਹੈ ਸਾਲ ਰਹਿ ਗਿਆ ਭਗਵੰਤ ਮਾਨ ਨੂੰ ਹੀ ਪਤਾ ਸਾਰ ਰਹਿ ਗਿਆ ਹੁਣ ਉਹ ਇਕੱਲਾ ਪੈਸਾ ਇਕੱਠਾ ਕਰਨ ਤੇ ਲੱਗੇ ਐ ਅਲ ਬਹੁਤ ਵਰੀਆ ਮਾਰਕੀਟ ਬਣਾਈ ਸੀ ਮੰਡੀ ਬੋਰਡ ਦੀ ਸਬਜ਼ੀ ਮੰਡੀ ਮਹਾਲੀ ਉਹਨੂੰ ਵੇਚਣ ਦਾ ਫੈਸਲਾ ਕਰ ਲਿਆ ਬਿਜਲੀ ਵਿਭਾਗ ਨੇ ਬਹੁਤ ਜਗ੍ਹਾ ਸਾਰੀਆਂ ਵੇਚ ਲਾਦੀਆਂ ਅਕਾਲੀ ਦਲ ਨਹੀਂ ਉਹਨਾਂ ਨੂੰ ਵੇਚਣ ਦਊਗਾ ਤੇ ਮੈਂ ਜਿਹੜਾ ਵੇਚਦੇ ਖਰੀਦੇ ਆ ਮੈਂ ਉਹਨਾਂ ਨੂੰ ਵੀ ਦੱਸਣਾ ਚਾਹਣਾ ਜੇ ਤੁਸੀਂ ਖਰੀਦੋਗੇ ਧੱਕੇ ਨਾਲ ਵੀ ਜਿਸ ਦਿਨ ਸਰਕਾਰ ਇਹ ਸਾਲਾ ਕੁਝ ਕੈਨਸਲ ਕੀਤਾ ਜਾਊਗਾ ਐਸ ਕਰਕੇ ਤੁਸੀਂ ਇਹ ਜੇ ਕੰਮ ਨਾ ਪਾਓ ਹੁਣਾਂ ਜੰਗ ਸ਼ੁਰੂ ਹੋ ਗਈ ਹੈ ਸ਼ਰੋਮਣੀ ਅਕਾਲੀ ਦਲ ਦੀ ਉਹਨਾਂ ਲੁਟੇਰਿਆਂ ਦੇ ਖਿਲਾਫ ਕੇਜਰੀਵਾਲ ਦੇ ਉਹਨਾਂ ਦੇ ਲੁਟੇਰਿਆਂ ਦੇ ਖਿਲਾਫ ਤੇ ਜੇ ਕੋਸ਼ ਵੀ ਗਲਤ ਹੋਊਗਾ ਉਹ ਸਾਰਾ ਕੁਝ ਉਹ ਜਵਾਬਦੇਹੀ ਹੋਣਗੇ ਬਾਕੀ ਮੈਂ ਇੱਕ ਗੱਲ ਚ ਕਹਿਣਾ ਜਣਾ ਰਬੀ ਸਿੰਘ ਨੂੰ ਆ ਤੂੰ ਸੋਚਦਾ ਨਾ ਕਿ ਮੈਂ ਇਹਨੂੰ ਚਕਾ ਲੂੰਗਾ ਮੈਂ ਇਹਨੂੰ ਚਕਾ ਲੂੰਗਾ ਇਹਨੂੰ ਚਕਾ ਲੂੰਗਾ ਕਿੰਨੇ ਦਿਨ ਚਕਾਏਗਾ ਅੱਜ ਤੱਕ ਗਿਨ ਡੈਰੀ ਲਾ ਹਰ ਰੋਜ਼ ਘਟਾਈ ਚੱਲ ਜੇਸ ਤੇ ਮ ਸਿੰਘਾਂ ਨੂੰ ਹੱਥ ਪੈ ਗਿਆ ਤੇਰਾ ਕੀ ਬਣੂਗਾ ਉਹ ਥੋੜੇ ਹਲਕੇ ਵਾਲੀ ਦੱਸਣੇ ਸਾਡੇ ਵਕੀਲ ਸਾਹਿਬ ਹੈ ਜੀ ਆਪ ਬੜੀ ਮਿਹਨਤ ਕਰ ਰਹੇ ਆ ਹੁਣ ਵੀ ਕੇਸ ਬਿੰਦਿਆਲ ਖੂਕੀ ਹੋਈ ਉਹਦਾ ਹੈ ਚਲੋ ਆਪਣੇ ਉਹ ਇੱਕ ਪਹਿਲਾ ਪਹਿਲੀ ਬੇਲ ਤਾਂ ਅਸੀਂ ਕਰਾ ਲਈ ਹੋਈ ਹੈ ਹੈ ਬਲਵਿੰਦਰ ਵਾਲੀ ਉਹਨਾਂ ਦਾ ਨਾਮ ਪੁੱਛੀ ਸੀ ਬਲਵਿੰਦਰ ਸਿੰਘ ਪੁੱਛਲ ਬਿੰਦਾ ਪੁੱਛਲ ਉਹਦੀ ਬੇਲ ਹੁਣੀ ਕਰਾ ਕੇ ਆਏ ਆ ਤੇ ਆਪਾਂ ਖੀਰ ਤੱਕ ਅਲਾਨਾ ਜੀ ਸਾਰੇ ਕੈਂਸਲ ਕਰਾਉਣੇ ਆ ਕਿ ਤੇ ਜਿੰਨੇ ਲਿਸਨ ਵਾਲੇ ਜਗਦੀ ਸਿੰਘ ਸਾਹਿਬ ਜਿਨ੍ਹਾਂ ਨੇ ਕੀਤਾ ਸਾਰੇ ਕੇਸ ਜਿਹੜੇ ਜਿਹੜੇ ਅਫਸਰ ਨਾਲ ਆਏ ਉਹ ਜਿਹਨੇ ਕੀਤਾ ਉਹਨਾਂ ਦੀ ਆਪਾਂ ਫਿਰ ਤੋਂ ਕੇਸ ਕਰਾਂਗੇ ਅਫਸਰਾਂ ਦੇ ਜਿਹਨਾਂ ਨੇ ਤੋਅਸ ਕਰਕੇ ਮੈਂ ਹਰਮਿੰਦਰ ਸਿੰਘ ਨੂੰ ਕਹਿਣਾ ਚਾਹਣਾ ਜਿੰਨੀ ਐਸ਼ ਕਰਦੀਆਂ 15 ਆ ਮਹੀਨਾ ਆ 5-7 ਮਹੀਨੇ ਕਰ ਲਾ ਉਹਦੇ ਬਾਅਦ ਤੇਰੀ ਜਗ੍ਹਾ ਕਿਥੇ ਕਿਹੜੀ ਜਗ੍ਹਾ ਤੇ ਆ ਤੁਹਾਨੂੰ ਪਤਾ ਹੀ ਹੈ ਮੈਨੂੰ ਲੱਗਦਾ ਭਗਵਾਨ ਤੁਮਾਨ ਨੂੰ ਵੀ ਨਾਲ ਹੀ ਰੱਖੇਗਾ ਤੁਂ ਤੇ ਉਹਨਾਂ ਸਾਰੇ ਝਾੜੂ ਵਾਲਿਆਂ ਨੂੰ ਜੈ ਜੈ ਇਹਨਾਂ ਨੇ ਗੰਦ ਪਾਇਆ ਸਾਰਿਆਂ ਨੇ ਮੈਂ ਬੀਬੀ ਜੀ ਨੂੰ ਕਹਿਣਾ ਚਾਹਣਾ ਬੀਬੀ ਜੀ ਹੁਣ ਤਗੜੇ ਹੋ ਕੇ ਹੁਣ ਤੁਹਾਡਾ ਕੁਰਬਾਨੀਆਂ ਵਾਲਾ ਪਰਿਵਾਰ ਹੈ ਕਿਸੇ ਚੀਜ਼ ਦੀ ਕੋਈ ਸਮੱਸਿਆ ਹੋਵੇ ਤੁਹਾਡਾ ਮੇਰੇ ਕੋਲ ਤੁਹਾਡੇ ਕੋਲ ਮੇਰਾ ਨੰਬਰ ਹੈ ਦਿਨ ਹੋਵੇ ਰਾਤ ਮੈਨੂੰ ਦੱਸ ਦਿਓ ਜਿੱਥੇ ਮੇਰੀ ਲੋੜ ਪਈ ਸਾਡੀ ਟੀਮ ਦੀ ਲੋੜ ਪਈ ਅਸੀਂ ਤੁਹਾਡੇ ਨਾਲ ਹੁਣ ਤੁਹਾਡੀ ਸੇਵਾ ਅਗਲੀ ਵਾਰ ਇਹਨਾਂ ਨੂੰ ਆਪਾਂ ਮੰਤਰੀ ਬਣਾਵਾਂਗੇ ਇਥੋਂ ਸੁਣਿਆ ਸੁਣਿਆ ਸੋ ਆਪਾਂ ਡਟ ਕੇ ਲੱਗিয়ে ਕੋਈ ਟੈਨਸ਼ਨ ਨਾ ਰੱਖੋ ਅੱਗੇ ਹੋ ਕੇ ਥੋੜੀ ਲੜਾਈ ਲੜੂੰਗਾ ਲੜਦਾ ਰਿਆਂ ਤੇ ਲੜਦਾ ਰਹੂੰਗਾ ਨਾ ਡਰਿਆਂ ਨਾ ਬਾਪੂ ਬਾਦਲ ਦਾ ਖੂਨ ਹੈ ਜਿਨੇ 16 ਸਾਲ ਜੀਣ ਕੱਟੀਆਂ ਥੋੜੇ ਥੋੜੇ ਬਜ਼ੁਰਗਿਆਂ ਦਾ ਖੂਨ ਹੈ ਜਿਨੇ ਪੰਥ ਵਾਸਤੇ ਕੌਮ ਵਾਸਤੇ ਹਰ ਕੁਰਬਾਨੀ ਦਿੱਤੀ ਹੈ ਇਸ ਪਾਰਟੀ ਨੂੰ ਕਿਹਾ ਜਾਂਦਾ ਸ਼ਰੋਮਨੀ ਹੈ ਕਾਲੀ ਦਲ ਸ਼ਹੀਦਾਂ ਦੀ ਜਥੇਬੰਦੀ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲੇ ਮੈਂ ਤੁਹਾਨੂੰ ਵਧਾਈ ਦੇਣਾ ਚਾਹਣਾ ਹੈ ਕਿ ਹਿੰਦੁਸਤਾਨ ਚ ਨਹੀਂ ਦੁਨੀਆ ਦੇ ਕੋਨੇ-ਕੋਨੇ ਤੋਂ ਮੈਨੂੰ ਵਧਾਈਆਂ ਆਈਆਂ ਕਿ ਤੁਸੀਂ ਜਿੱਤ ਗਏ ਕਿਉਂਕਿ ਲੋਕਾਂ ਨੂੰ ਪਤਾ ਅਸਲੀਅਤ ਆ ਜਿਹੜੀ ਲੜਾਈ ਸੀ ਆ ਝਾੜੂ ਵਾਲਿਆਂ ਦਾ ਆਮ ਆਦਮੀ ਪਾਰਟੀ ਤੇ ਕਾਲੀ ਦਲ ਦੇ ਵਿੱਚ ਨਹੀਂ ਸੀ ਆ ਪੰਜਾਬ ਪੁਲਿਸ ਤੇ ਕਾਲੀ ਦਲ ਦੇ ਵਿੱਚ ਸੀ ਐਕਟ ਵੀ ਤਾਂ ਜਿੱਤ ਗਏ ਪੁਲਸ ਵਾਲੇ ਪਰ ਇਹਨਾਂ ਦੇ ਜਿਹੜੇ ਕਮਾਂਡਰ ਹੈ ਜਿੰਨਾ ਕਰਕੇ ਇਹਨਾਂ ਨੇ ਪੰਗੇ ਲਿੱਤੇ ਆ ਉਹਨਾਂ ਨੂੰ ਸਮਝਣਾ ਪੈਣਾ ਹੈ ਕਿ ਕਿੱਦਾਂ ਵੱਡਾ ਗੁਨਾਹ ਕੀਤਾ ਤੁਸੀਂ ਮੈਂ ਹੈਰਾਨ ਆ ਜਿਹੜੀ ਐਸਐਸਪੀ ਬਦਲੀ ਗਈ ਸੀ ਉਹ ਤਾਂ ਐਂ ਕੰਮ ਕਰ ਲਈ ਸੀ ਜਿਵੇਂ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦੀ ਇੱਕ ਇੱਥੇ ਦੋ ਐਸਐਚਓ ਐ ਇੱਕ ਗੁਰਚਰਨ ਸਿੰਘ ਐ ਇੱਕ ਸੀਐਨਚਾਰਜ ਪ੍ਰਭਜੀਤ ਸਿੰਘ ਐ ਇੱਕ ਇਹਨਾਂ ਨੇ ਰੱਖਿਆ ਆਪਣਾ ਸ਼ੂਟਰ ਐਸਪੀ ਰਿਪੂਜੀਤ ਪੰਨਨਜੀਤ ਸਿੰਘ ਕੀ ਐ ਰਿਪੂ ਦਪਨ ਸਿੰਘ ਐ ਹਾਂ ਹੁੰਦੇ ਹੁਕਮ ਉੱਥੇ ਕੇਦਰੀਵਾਲ ਨੇ ਦੋ ਬੰਦੇ ਬਿਠਾਏ ਆ ਫਿਰ ਚੱਲ ਪੈਂਦੇ ਆ ਉੱਥੇ ਡੀਜੀਪੀ ਇਹਨਾਂ ਦਾ ਇੰਟੈਲੀਜੈਂਸੀ ਤੇ ਐਸਬੀ ਸਿੱਧੇ ਆਉਂਦੇ ਆ ਕਿ ਇਹਨੂੰ ਚੱਕ ਲਓ ਇਹਨੂੰ ਚੱਕ ਲਓ ਇਹਨੂੰ ਚੱਕ ਲਓ ਮੈਂ ਪੁੱਛਣਾ ਚਾਹਣਾ ਹੈ ਕਿਤੇ ਕੋਈ ਕਾਂਗਰਸ ਵਰਕਰ ਚੱਕਿਆ ਐਸ ਇਲੈਕਸ਼ਨ ਵਿੱਚ ਕੋਈ ਭਾਜਪਾ ਨੇ ਚੱਕਾਇਆ ਕਿਸੇ ਉਹ ਜਿਹੜਾ ਨਵਾਂ ਚੁੱਲਾ ਦਲ ਵਾਲੇ ਸੀ ਉਹਨਾਂ ਦਾ ਕੋਈ ਚੱਕਿਆ ਕੱਲਾ ਕਾਲੀ ਦਲ ਉਹ ਸੋਚਦੇ ਆ ਕਿ ਕਾਲੀਆਂ ਨੂੰ ਡਰਾ ਲਵਾਂਗੇ ਕਿੰਨਾ ਡਰਾ ਲਵਾਂਗੇ ਆ ਕਾਲੀ ਡਰਨ ਵਾਲੇ ਆ ਕਾਲੀਆਂ ਦੇ ਤੇ ਇੰਨਾ ਵੱਡਾ ਸਪਰਿੰਗ ਲੱਗਿਆ ਜਿੰਨਾ ਦਬਾਵਾਂਗੇ ਉੰਨੀ ਛੇਤੀ ਸ਼ਾਦੀ ਤੇ ਭਜਦੇ ਆ ਕੇ ਮੈਂ ਇਹ ਜਿਹਾ ਇਲੈਕਸ਼ਨ ਨਹੀਂ ਦੇਖਿਆ ਜਿੱਥੇ ਸਰਸ਼ਾਈ ਨੇ ਸ਼ਰਿਆਮ ਇਹਨਾਂ ਆਪਣਾ ਕੇ ਨਹੀਂ ਤੇ ਇਹੇ ਕੰਮ ਪੰਚਾਇਤੀ ਇਲੈਕਸ਼ਨ ਚ ਹੋ ਜਾਂਦੇ ਸੀ ਕਦੇ-ਕਦੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਤੇ ਕਾਗਜ਼ ਰੱਦ ਕਰਦੇ ਹੋ ਦੂਜੇ ਕਰਦੇ ਹੋ ਪਰ ਇਲੈਕਸ਼ਨ ਕਮਿਸ਼ਨ ਦੇ ਥੱਲੇ ਕਲਿਆਣੀ ਜਦੋਂ ਬਦਲੀ ਵੀ ਹੋ ਗਈ ਫਿਰ ਵੀ ਨਹੀਂ ਐਨੇ ਐਨੇ ਥੱਲੇ ਲੱਗੇ ਪਏ ਇਥੋਂ ਦਾ ਪ੍ਰਸ਼ਾਸਨ ਉਹ ਵੀ ਉਹਨਾਂ ਲੋਕਾਂ ਦੇ ਥੱਲੇ ਦਿੱਲੀ ਵਾਲਿਆਂ ਦੇ ਥੱਲੇ ਪਰ ਤੁਸੀਂ ਸਾਰੇ ਬਾਦਰੋ ਜਿਹੜਾ ਇਲੈਕਸ਼ਨ ਤੋਂ ਬਾਅਦ ਹੁਣ ਇਹਨਾਂ ਨੇ ਐਕਟ ਕੀਤਾ ਹੈ ਬੀਬੀਆਂ ਨੂੰ ਘਰੋਂ ਚੱਕਣਾ ਆਪਣੇ ਵਰਕਰਾਂ ਦੇ ਪਰਚੇ ਦੇਣੇ ਆਜ ਕੋ ਦੱਸਦਾ ਹੈ ਕਿ ਪੈਰਾਂ ਥਲੋ ਜ਼ਮੀਨ ਨਿਕਲ ਗਈ ਇਹਨਾਂ ਦੇ ਉਹਨਾਂ ਪਤਾ ਹੈ ਉਹ ਸੋਚਦੇ ਆ ਕਿ ਅਸੀਂ ਹੁਣ ਕਾਲੀ ਦਲ ਦੇ ਮਗਰ ਲੱਗੀਏ ਤੇ ਕਾਲੀ ਦਲ ਦੇ ਲੋਕਾਂ ਨੂੰ ਡਰਾਈਏ ਤੇ ਫਿਰ ਤਾਂ ਸਾ ਗੱਲ ਬਣਨੀ ਨਹੀਂ ਤਾਂ ਆ ਗਿਆ ਕਾਲੀ ਦਾ ਨੀ ਕੋਈ ਫਰਕ ਨਹੀਂ ਪੈਂਦਾ ਸਾਡੇ ਵਰਕਰਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਇੱਕ ਮੈਂ ਗੱਲ ਦੇਖੀ ਹੈ ਜਿਹੜਾ ਲੀਡਰ ਪਰਚੇ ਕਰਾਉਂਦਾ ਨਾ ਅਗਲੇ ਇਲੈਕਸ਼ਨ ਚੋਂ ਪੂਰੀ ਜਮਾਨਜਮ ਹੁੰਦੀ ਹੁੰਦੀ ਹੈ ਮੈਂ ਬਹੁਤ ਹਿਸਟਰੀ ਦੇਖੀ ਹੈ ਮੈਂ ਸਾਰੇ ਅਫਸਰ ਜਿਨ੍ਹਾਂ ਨੇ ਆ ਗਲਤ ਕੰਮ ਕੀਤੇ ਐ ਮੋਂ ਉਹਨਾਂ ਨੂੰ ਦੱਸਣਾ ਚਾਹਣਾ ਐ ਅੱਜ ਦੇ ਬਾਅਦ ਦਿਨ ਗਿਲ ਲੱਗ ਜਿਓ ਬੋਲੇ ਸੋਨੇਹਾ ਸੋਹਣਿਆ ਮੇਰਾ ਤੁਹਾਡੇ ਨਾਲ ਸੰਗਤਨਾ ਵਾਦਾ ਜਿਨੇ ਅਫਸਰ ਨੇ ਕਾਨੂੰਨ ਤੋੜਿਆ ਜਿਨੇ ਤੋੜਿਆ ਉਹਨੂੰ ਵੀ ਪੁਕਤਨਾ ਪਹਿਣਾ ਉਹਨੂੰ ਪੁਕਤਨਾ ਪਹਿਣਾ ਕਿਉਂਕਿ ਐ ਨਹੀਂ ਐ ਕਿ ਤੁਸੀਂ ਕਾਨੂੰਨ ਤੋੜ ਦਿਓ ਭਾਵੇਂ ਵਰਦੀ ਪਾਈ ਹੈ ਭਾਵੇਂ ਤੁਸੀਂ ਦੂਜੇ ਮਹਿਕਮੇ ਦੇ ਉੱਪਰ ਜੇ ਕਾਨੂੰਨ ਤੋੜਿਆ ਤਾਂ ਤੁਹਾਡੇ ਵਾਸਤੇ ਵੀ ਕਾਨੂੰਨ ਉਨ੍ਹਾ ਹੀ ਹੈ ਤੁਹਾਨੂੰ ਵੀ ਉਹਦੇ ਦਾਇਰੇ 'ਚ ਆਉਣਾ ਪੈਣਾ ਤੇ ਮੈਂ ਤੁਹਾਡ ਨੂੰ ਵਾਅਦਾ ਕਰਨਾ ਚਾਹਣਾ ਹੈ ਜਿੰਨਾ ਜਿੰਨਾਂ ਨੇ ਕਾਨੂੰਨ ਤੋੜਿਆ ਹੈ ਉਹਨਾਂ ਨੂੰ ਉਸੇ ਹੀ ਕਾਨੂੰਨ ਦੇ ਅਧਾਰ 'ਤੇ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਊਗੀ ਇੱਕ ਤਾਂ ਮੇਰਾ ਪਹਿਲਾ ਸੁਨੇਹਾ ਸਾਰਿਆਂ ਨੂੰ ਹੈ ਬੋਲੇ ਸੋਨਿਹਾਲ ਸੋਨਿਹਾਲ ਦੂਜੀ ਗੱਲ ਇਦੇ ਬਾਅਦ ਮੈਂ ਜਿੰਨੇ ਜਿੰਨੇ ਆਪਣੇ ਵਰਕਰਾਂ ਦੇ ਪਰਚੇ ਦਿੱਤੇ ਮੈਂ ਉਹਨਾਂ ਦੇ ਘਰਾਂ 'ਚ ਜਾ ਕੇ ਜਾ ਰਿਹਾ ਸਾਰਿਆਂ ਨੂੰ ਮਿਲ ਕੇ ਪਰਿਵਾਰਾਂ ਨੂੰ ਤੀਜੀ ਗੱਲ ਮੈਂ ਮਿੱਡੂ ਖੇੜਾ ਸਾਹਿਬ ਕਿੱਥੇ ਆਹ ਸਾਡੇ ਮੇਰੇ ਲੰਬੀ ਹਲਕੇ ਤੋਂ ਸਾਡੇ ਪਰਿਵਾਰ ਦੇ ਜੀ ਹੈ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ ਮੈਂ ਇਹਨਾਂ ਦੀ ਡਿਊਟੀ ਲਾ ਕੇ ਜਾ ਰਿਹਾ ਆ ਇੱਥੇ ਰਹਿ ਕੇ ਤੇ ਵਕੀਲ ਸਾਹਿਬ ਦੀ ਕਮੇਟੀ ਬਣਾਤੀ ਹੈ ਮੈਂ ਸਾਰੇ ਕੇਸ ਥੋੜੇ ਅਸੀਂ ਲੜਾਂਗੇ ਸਾਰੇ ਗੁਰ ਸੋਨੇਹਾ ਸ੍ਰੀ ਅਕਾਲ ਤੁਹਾਡੀ ਜਵਾਨਤਾ ਵੀ ਅਸੀਂ ਕਰਾਵਾਂਗੇ ਇੱਥੋਂ ਲੈ ਕੇ ਜਿੱਥੇ ਤੱਕ ਕੋਈ ਜਾਣਾ ਪਏ ਅਕਾਲੀ ਲੜੂਗਾ ਆ ਇੱਥੇ ਤੁਸੀਂ ਆਪਣਾ ਨੰਬਰ ਸਾਰੇ ਕੋਈ ਹਲਕ ਨੂੰ ਪਤਾ ਹੀ ਹੋਣਾ 9780600019 ਆ ਨੋਟ ਕਰ ਲਿਓ ਦੇਨ ਹੋਏ ਰਾਤ ਹੋਏ ਆ ਨਾਦ ਮੈਨੂੰ ਦੱਸਦੇ ਰਹਿਣਗੇ ਤੇ ਨਾਲਦ ਅਸੀਂ ਜਿੱਥੇ ਜਿੱਥੇ ਕੀ ਕਰਨਾ ਉਹਦੇ ਤੇ ਅਸੀਂ ਕਰਾਂਗੇ ਪਰ ਫਿਕਰ ਨਾ ਕਰਿਓ ਯਾਰ ਪਰਵਾਹ ਨਾ ਕਰੋ ਦੂਜੀ ਗੱਲ ਜਿੰਨੇ ਆਪਣੇ ਸਰਪੰਚ ਨੇ ਆ ਮੈਂ ਉਹਨੂੰ ਬੇਨਤੀ ਕਰਨਾ ਚਾਹੁੰਦਾ ਆਪਾਂ ਇਹਨਾਂ ਤੋਂ ਇੱਕ ਸਾਲ ਦੁਵਾਨੀ ਨਹੀਂ ਲੈਣੀ ਕੋਈ ਗ੍ਰਾਂਟ ਜਾਂ ਕਿਸੇ ਨੱਕ ਸਰਕਾਰ ਬਣਾ ਕੇ ਆਪਣੀ ਸਰਕਾਰ ਬਣਾ ਕੇ ਪੰਜਾਬ ਦੇ ਲੋਕਾਂ ਦੀ ਸਰਕਾਰ ਬਣਾ ਕੇ ਫਿਰ ਦੱਸੂਗਾ 10 ਗੁਣਾ ਜੋ ਤੁਹਾਨੂੰ ਕਹਿੰਦੇ ਸੀ ਉਹ ਵਾਧਾ ਤੁਹਾਨੂੰ ਲਊਗਾ ਅੱਗੇ ਅੱਜ ਪੰਜਾਬ ਵਿੱਚ ਤੁਹਾਡੇ ਵਰਕਰਾਂ ਦੇ ਹੌਂਸਲੇ ਦੇਖ ਕੇ ਤੁਹਾਡੀ ਪਰਫਾਰਮੈਂਸ ਦੇਖ ਕੇ ਮੈਂ ਦੇਖਿਆ ਪੂਰੇ ਪੰਜਾਬ ਦੇ ਅਕਾਲੀ ਵਰਕਰਾਂ 'ਚ ਜੋਸ਼ ਆਇਆ ਸਾਰੀ ਕੌਮ 'ਚ ਜੋਸ਼ ਆਇਆ ਆ 10 ਸਾਲ ਬਹੁਤ ਖਰਾਬ ਹੋ ਗਏ ਆਪਣੇ ਬਹੁਤ ਪਿੱਛੇ ਚਲੇ ਗਏ ਜਿਹੜੇ ਸੂਬੇ ਆਪਣੇ ਤੋਂ ਬਹੁਤ ਅੱਗੇ ਬਹੁਤ ਪਿੱਛੇ ਹੁੰਦੇ ਸੀ ਅੱਜ ਆਪਣੇ ਤੋਂ ਬਹੁਤ ਅੱਗੇ ਚਲੇ ਗਏ ਤੁਸੀਂ ਦੇਖ ਲਓ ਉੱਤਰ ਪ੍ਰਦੇਸ਼ ਬਿਹਾਰ ਚ ਕਿੰਨੀ ਤਰੱਕੀ ਹੋ ਗਈ ਹੈ ਇੱਥੇ ਰੁਕ ਗਈ 10 ਸਾਲਾਂ ਚ ਕੋ ਇੱਥੇ ਲੁਟੇਰਿਆਂ ਨੇ ਕਬਜ਼ਾ ਕਰ ਲਿਆ ਆ ਹੁਣ ਹੁਣ ਪ੍ਰਚਾਰ ਕਰਦੇ ਫਿਰਦੀ ਹੈ ਗੈਂਗਸਟਰ ਗੈਂਗਸਟਰ ਸਭ ਤੋਂ ਵੱਡਾ ਗੈਂਗਸਟਰ ਕੇਜਰੀ ਵਾਲਾ ਹੈ ਟੈਲੀਫੋਨ ਕਰਕੇ ਫਰੋਤੀਆਂ ਲੈਂਦਾ ਹੈ ਮੇਰੇ ਕੋਲੇ ਇੰਡਸਟਰੀਸਟ ਮੇਰੇ ਕੋਲੇ ਰੀਅਲ اسٹیਟ ਵਾਲੇ ਜਿਨ੍ਹਾਂ ਨੂੰ ਟੈਲੀਫੋਨ ਹੁੰਦਾ ਹੈ ਕਿ ਸਾਡੇ ਕੋਲੇ ਕਰੋੜ ਰੁਪਏ ਭੇਜ ਸਾਡੇ ਕੋਲੇ 2 ਕਰੋੜ ਰੁਪਏ ਭੇਜ ਇੱਥੇ ਜਿੰਨੇ ਪੰਜਾਬ ਸਰਕਾਰ ਦੇ ਅਫਸਰ ਬਣੇ ਫੇ ਗੈਂਗਸਟਰ ਬਣੇ ਫਿਰਦੇ ਐ ਇੱਥੇ ਮੈਨੂੰ ਪਤਾ ਹੈ ਇੱਥੇ ਡੀ ਐਫ ਸੀ ਸੀ ਤੁਹਾਡੇ ਚਵਾਲ ਚ ਹਰ ਦੁਕਾਨ ਤੇ ਜਾ ਕੇ ਉਹਨੇ ਸੈਂਪਲ ਭਰੇ ਐ ਇਸ ਇਲੈਕਸ਼ਨ ਦੇ ਦੌਰਾਨ ਮੰਡੀ ਬੋਰਡ ਦੇ ਅਬਸਮੇ ਦੇ ਇਹ ਨਹੀਂ ਆਉਣੇ ਸ਼ਹਿਰ ਦੇ ਦੇ ਜਿੰਨੇ ਵਪਾਰੀਆ ਸਾਰਿਆਂ ਦੀ ਕਿਤਾਬਾਂ ਚੱਕ ਕੇ ਲੈ ਕੇ ਗਏ ਐ ਜੋ ਕਰ ਸਕਦੇ ਸੀ ਜੋ ਦਾ ਵਰਤੂ ਹੱਕਦੇ ਸੀ ਉਹਨਾਂ ਨੇ ਵਰਤਿਆ ਪਰ ਜਿਵੇਂ ਹੁਣ ਲੁੱਟਣ ਲੱਗੇ ਐ ਹੁਣ ਜਿੰਨੀਆਂ ਸਰਕਾਰੀ ਜ਼ਮੀਨ ਬਜੀ ਹੈ ਇਹਨਾਂ ਨੇ ਫੈਸਲਾ ਕਰ ਲਿਆ ਹੈ ਕਿ ਉਹ ਸਾਰੀ ਵੇਚ ਦੇਣੀ ਆਪਣੇ ਚਹੇਤਿਆਂ ਨੂੰ ਦਿੱਲੀ ਵਾਲਿਆਂ ਨੂੰ ਸੌਦੇ ਹੋਏ ਪਏ ਆ ਪਰ ਕਾਲੀ ਦਲ ਉਹਨਾਂ ਨੂੰ ਚਿਤਾਵਨੀ ਦੇਣਾ ਚਾਹੁੰਦਾ ਹੈ ਅਫਸਰ ਸਬਾਨ ਨੂੰ ਵੀ ਕੋਈ ਇਹੋ ਜਿਹਾ ਫੈਸਲਾ ਨਾ ਕਰਿਓ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਏ ਜਾਂ ਜਿਹਦੇ ਨਾਲ ਅੱਜ ਦਿੱਲੀ ਵਾਲੇ ਲੁਟੇਰੇ ਉੱਠ ਕੇ ਲੈ ਜਾਣ ਪੈਸਾ ਕਿਉਂਕਿ ਸਾਰੇ ਉਹ ਫੈਸਲੇ ਵੀ ਸਿਰ ਤੋਂ ਪਰਿਕ੍ਰਿਤੀ ਜਾਊਗੀ ਤਾਂ ਜਿਹੜੇ ਜਿਹੜੇ ਲੋਕ ਅਫਸਰ ਜਾਂ ਕੋਈ ਵੀ ਜਿਨ੍ਹਾਂ ਦਾ ਹਿੱਸਾ ਜਾਂ ਜਿਨ੍ਹਾਂ ਦੀ ਉਹਦੇ ਕੰਮ 'ਚ ਹਿੱਸਾ ਪਾਊਗਾ ਉਹ ਸਾਰਿਆਂ ਨੂੰ ਕਾਨੂੰਨੀ ਤੌਰ ਤੇ ਭੁਗਤਣਾ ਪਊਗਾ ਕਿਉਂਕਿ ਆ ਜਿਹੜਾ ਸਾਲ ਰਹਿ ਗਿਆ ਝਾੜੂ ਵਾਲਿਆਂ ਨੂੰ ਪਤਾ ਹੀ ਸਾਲ ਰਹਿ ਗਿਆ ਭਗਵੰਤ ਮਾਨ ਨੂੰ ਹੀ ਪਤਾ ਸਾਲ ਰਹਿ ਗਿਆ ਹੁਣ ਉਹ ਇਕੱਲਾ ਪੈਸਾ ਇਕੱਠਾ ਕਰਨ ਤੇ ਲੱਗੇ ਐ ਆਲੂ ਬਹੁਤ ਵਰੀਆ ਮਾਰਕੀਟ ਬਣਾਈ ਸੀ ਮੰਡੀ ਬੋਰਡ ਦੀ ਸਬਜ਼ੀ ਮੰਡੀ ਮਹਾਲੀ ਉਹਨੂੰ ਵੇਚਣ ਦਾ ਫੈਸਲਾ ਕਰ ਲਿਆ ਬਿਜਲੀ ਵਿਭਾਗ ਨੇ ਬਹੁਤ ਜਗ੍ਹਾ ਸਾਰੀਆਂ ਵਿੱਚ ਲਾਦੀਆਂ ਐ ਅਕਾਲੀ ਦਲ ਨਹੀਂ ਉਹਨਾਂ ਨੂੰ ਵੇਚਣ ਦਊਗਾ ਤੇ ਮੈਂ ਜਿਹੜਾ ਵੇਚਦੇ ਖਰੀਦੇ ਆ ਮੈਂ ਉਹਨਾਂ ਨੂੰ ਵੀ ਦੱਸਣਾ ਚਾਹਣਾ ਜੇ ਤੁਸੀਂ ਖਰੀਦੋਗੇ ਧੱਕੇ ਨਾਲ ਵੀ ਜਿਸ ਦਿਨ ਸਰਕਾਰ ਆਈ ਸਾਲਾ ਕੁਛ ਕੈਨਸਲ ਕੀਤਾ ਜਾਊਗਾ ਐਸ ਕਰਕੇ ਤੁਸੀਂ ਇਹ ਜੇ ਕੰਮਾ ਜਨਾ ਪਾਓ ਹੁਣਾਂ ਜੰਗ ਸ਼ੁਰੂ ਹੋ ਗਈ ਐ ਸ਼ਰੋਮਣੀ ਅਕਾਲੀ ਦਲ ਦੀ ਉਹਨਾਂ ਲੁਟੇਰਿਆਂ ਦੇ ਖਿਲਾਫ ਕੇਜਰੀਵਾਲ ਦੇ ਉਹਨਾਂ ਦੇ ਲੁਟੇਰਿਆਂ ਦੇ ਖਿਲਾਫ ਤੇ ਜੇ ਕੋਈ ਗਲਤ ਹੋਊਗਾ ਉਹ ਸਾਰਾ ਕੁਝ ਉਹ ਜਵਾਬਦੇਹੀ ਹੋਣਗੇ ਬਾਕੀ ਮੈਂ ਇੱਕ ਗੱਲ ਚ ਕਹਿਣਾ ਜੁਣਾ ਰਬੀਤ ਸਿੰਘ ਆ ਤੂੰ ਸੋਚਦਾ ਨਾ ਕਿ ਮੈਂ ਇਹਨੂੰ ਚਕਾ ਲੂੰਗਾ ਮੈਂ ਇਹਨੂੰ ਚਕਾ ਲੂੰਗਾ ਇਹਨੂੰ ਚਕਾ ਲੂੰਗਾ ਕਿੰਨੇ ਦਿਨ ਚਕਾਏਗਾ ਆਇਸ ਤੋਂ ਗਿਨ ਦੇਰੀ ਲਾ ਲ ਹਰ ਰੋਜ਼ ਘਟਾਈ ਚੱਲ ਜੇਸ ਤੇ ਨੇ ਸਿੰਘਾਂ ਨੂੰ ਹੱਥ ਪੈ ਗਿਆ ਤੇਰਾ ਕੀ ਬਣੂਗਾ ਉਹ ਥੋੜੇ ਹਲਕੇ ਵਾਲੀ ਦੱਸਣ ਸਾਡੇ ਵਕੀਲ ਸਾਹਿਬ ਹੈ ਜੀ ਆਪ ਬੜੀ ਮਿਹਨਤ ਕਰ ਰਹੇ ਆ ਹੁਣ ਵੀ ਕੇਸ ਬਿੰਦਿਆਲ ਹੋ ਗਈ ਹੋਇਆ ਉਹਦਾ ਹੈ ਚਲੋ ਆਪਣੇ ਉਹ ਇੱਕ ਪਹਿਲਾ ਪਹਿਲੀ ਬੇਲ ਤਾਂ ਹੀ ਕਰਾ ਲਈ ਹੋਈ ਹੈ ਬਲਵਿੰਦਰ ਵਾਲੀ ਉਹਨਾਂ ਨਾਮ ਪੂਰਾ ਕੀ ਸੀ ਬਲਵਿੰਦਰ ਸਿੰਘ ਪੁੱਜੜ ਖਾਨ ਬਿੰਦਾ ਪੁੱਜੜ ਉਹਦੀ ਬੇਲ ਹੁਣੀ ਕਰਾ ਕੇ ਆਏ ਆ ਤੇ ਆਪਾਂ ਅਖੀਰ ਤੱਕ ਲੜਨਾ ਸਾਰੇ ਕੈਂਸਲ ਕਰਾਉਣੇ ਆ ਕੇ ਤੇ ਜਿੰਨੇ ਲੇਸ ਨਾਲ ਜੀਤ ਸਿੰਘ ਸਾਹਿਬ ਜਿਨ੍ਹਾਂ ਨੇ ਕੀਤਾ ਸਾਰੇ ਕੇਸ ਜਿਹੜੇ ਜਿਹੜੇ ਅਫਸਰ ਨਾਲ ਆਏ ਉਹ ਜਿਨੇ ਕੀਤਾ ਉਹਨਾਂ ਦੇ ਆਪਾਂ ਫਿਰ ਤੋਂ ਕੇਸ ਕਰਾਂਗੇ ਅਫਸਰਾਂ ਦੇ ਜਿਹਨਾਂ ਨੇ ਤੋਅਸ ਕਰਕੇ ਮੈਂ ਹਰਮਿੰਦਰ ਸਿੰਘ ਨੂੰ ਕਹਿਣਾ ਚਾਹਣਾ ਜਿੰਨੀ ਐਸ਼ ਕਰਦੀਆਂ 15 ਆ ਮਹੀਨਾ ਆ 5-7 ਮਹੀਨੇ ਕਰ ਲਾ ਉਹਦੇ ਬਾਅਦ ਤੇਰੀ ਜਗ੍ਹਾ ਕਿਥੇ ਕਿਹੜੀ ਜਗ੍ਹਾ ਤੇ ਆ ਤੁਹਾਨੂੰ ਪਤਾ ਹੀ ਹੈ ਮੈਨੂੰ ਲੱਗਦਾ ਭਗਵੰਤ ਮਾਨ ਨੂੰ ਵੀ ਨਾਲ ਹੀ ਰੱਖੇਗਾ ਤੁਝ ਤੇ ਉਹਨਾਂ ਸਾਰੇ ਝਾੜੂ ਵਾਲਿਆਂ ਨੂੰ ਜੈ ਜੈ ਇਹਨਾਂ ਨੇ ਗੰਦ ਪਾਇਆ ਸਾਰਿਆਂ ਨੇ ਮੈਂ ਬੀਬੀ ਜੀ ਨੂੰ ਕਹਿਣਾ ਚਾਹਣਾ ਬੀਬੀ ਜੀ ਹੁਣ ਤਗੜੇ ਹੋ ਕੇ ਹੁਣ ਤੁਹਾਡਾ ਕੁਰਬਾਨੀਆਂ ਵਾਲਾ ਪਰਿਵਾਰ ਹੈ ਕਿਸੇ ਚੀਜ਼ ਦੀ ਕੋਈ ਸਮੱਸਿਆ ਹੋਵੇ ਤੁਹਾਡਾ ਮੇਰੇ ਕੋਲ ਤੁਹਾਡੇ ਕੋਲ ਮੇਰਾ ਨੰਬਰ ਹੈ ਦੇਨ ਹੋਵੇ ਰਾਤ ਨੂੰ ਮੈਨੂੰ ਦੱਸ ਦਿਓ ਜਿੱਥੇ ਮੇਰੀ ਲੋੜ ਪਈ ਸਾਡੀ ਟੀਮ ਦੀ ਲੋੜ ਪਈ ਅਸੀਂ ਤੁਹਾਡੇ ਨਾਲ ਹੁਣ ਤੁਹਾਡੀ ਸੇਵਾ ਅਗਲੀ ਵਾਰ ਇਹਨਾਂ ਨੂੰ ਆਪਾਂ ਮੰਤਰੀ ਬਣਾਵਾਂਗੇ ਇੱਥੇ। ਸੁਹਾਉਣ ਵਾਸਤੇ। ਸੋ ਆਪਾਂ ਡਟ ਕੇ ਲੱਗিয়ে ਕੋਈ ਟੈਨਸ਼ਨ ਨਾ ਰੱਖੋ। ਅੱਗੇ ਹੋ ਕੇ ਥੋੜੀ ਲੜਾਈ ਲੜੂੰਗਾ ਲੜਦਾ ਰਿਆਂ ਤੇ ਲੜਦਾ ਰਹੂੰਗਾ। ਨਾ ਡਰਿਆਂ ਨਾ ਬਾਪੂ ਬਾਨੂ ਦਾ ਖੂਨ ਹੈ ਜਿਨੇ 16 ਸਾਲ ਜੇਲ੍ਹ ਕੱਟੀਆਂ। ਤੁਹਾਡੇ ਤੁਹਾਡੇ ਬਜ਼ੁਰਗਿਆਂ ਦਾ ਖੂਨ ਹੈ ਜਿਨੇ ਪੰਥ ਵਾਸਤੇ ਕੌਮ ਵਾਸਤੇ ਹਰ ਕੁਰਬਾਨੀ ਦਿੱਤੀ ਹੈ। ਇਸ ਪਾਰਟੀ ਨੂੰ ਕਿਹਾ ਜਾਂਦਾ ਸ਼ਰੋਮਨੀ ਹੈ ਕਾਲੀ ਦਲ ਸ਼ਹੀਦਾਂ ਦੀ ਇੱਜ਼ਤ ਹੈ ਬੰਦੀ ਤੇ ਪੰਜਾਬ ਦੀ ਪੰਜਾਬੀਆਂ ਦੀ ਖਾਲਸਾ ਕੌਮ ਦੀ ਅਸਲੀ ਵਾਰਿਸ ਪਾਰਟੀ ਜਿਸ ਪਾਰਟੀ ਦਾ ਜਨਮ ਪੰਜਾਬ ਦੀ ਲੜਾਈ ਲੜਨ ਵਾਸਤੇ ਹੋਇਆ ਸੀ ਖਾਲਸਾ ਕੌਮ ਦੀ ਲੜਾਈ ਲੜਨ ਵਾਸਤੇ ਹੋਇਆ ਆਓ ਆਪਣੀ ਪਾਰਟੀ ਨੂੰ ਹੁਣ ਇੰਨਾ ਤਗੜਾ ਕਰ ਦਈਏ ਕਿ ਆਹ ਸਾਲ ਦੇ ਅੰਦਰ ਅੰਦਰ ਜਿਵੇਂ ਕਾਂਗਰਸੀ ਜਮਾਨ ਜੱਥੋ ਵੀ ਬੀਜਪੀ ਅੰਦਰ ਤਾਂ ਹੋਣੀ ਹੋਣੀ ਸੀ ਅਜਿਹੇ ਦੋ ਚਾਰ ਰਹਿ ਗਏ ਜਿਨ੍ਹਾਂ ਦਾ ਨਿਸ਼ਾਨਾ ਜਿੰਨਾ ਨਹੀਂ ਉਹਨਾਂ ਦਾ ਨਿਸ਼ਾਨਾ ਅਕਾਲੀ ਦਲ ਨੂੰ ਹਰਾਉਣਾ ਹੈ ਉਹਨਾਂ ਸਾਰਿਆਂ ਦੀ ਆਪਾਂ ਇਹ ਜੀ ਹਾਲਾਤ ਕਰਤੀਏ ਕਿ ਇੱਕ ਪਾਸੇ ਦਾ ਤੂਫਾਨ ਖੜਾ ਕਰਕੇ ਪੰਜਾਬ ਵਿੱਚ ਵਾਪਸ ਉਹ ਖੁਸ਼ੀਆਂ ਦਾ ਮਾਹੌਲ ਪਣਾਈਏ ਕਿ ਆਪਣੀ ਸਰਕਾਰ ਆ ਕੇ ਵਾਪਸ ਪੰਜਾਬ ਵਿੱਚ ਤਰੱਕੀ ਹੋਏ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਨਾਲੇ ਸਾਰੀ ਸੰਗਤ ਦਾ ਸਾਰੇ ਵੋਟਰਾਂ ਦਾ ਕਿ ਜੋ ਤੁਸੀਂ ਜ਼ੁਲਮ ਦੇ ਖਿਲਾਫ ਲੜ ਕੇ ਇਹਨੇ ਧੱਕੇਸ਼ਾਹੀ ਦੇ ਖਿਲਾਫ ਲੜ ਕੇ ਜੋ ਤੁਸੀਂ ਵੋਟਾਂ ਪਾ ਕੇ ਕਾਲੀ ਦਲ ਨੂੰ ਵੋਟਾਂ ਪਾਈਆਂ ਤੁਹਾਡੀ ਦਿਲ ਦੀ